ਤੇ ਹੁਣ ਗਿਆਰਾਂ ਮਹੀਨੇ ਹੋ ਗਏ ਆ, ਮੈਂ ਆਪਣੇ ਪਾਪਾ ਨਾਲ ਗੱਲ ਨਹੀਂ ਕੀਤੀ। ਤੇ ਹਨਾ ਪਹਿਲਾਂ ਤਾਂ ਵੀਡੀਓ ਕਾਲ ਤੇ ਜਾਂ ਪਾਪਾ ਦੀ ਫੋਟੋ ਵੇਖੀ ਸੀ, ਤੇ ਹੁਣ ਦਸ ਮਹੀਨੇ ਗਿਆਰਾਂ ਮਹੀਨੇ ਹੋ ਗਏ ਮੈਂ ਆਪਣੇ ਪਾਪਾ ਨੂੰ ਆਵਾਜ਼ ਵੀ ਨਹੀਂ ਸੁਣੀ ਮੈਂ ਆਪਣੇ ਪਾਪਾ ਜੀ ਦੀ। ਮੈਂ ਭਾਰਤ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਵਾਂ ਕਿ ਮੇਰੇ ਪਾਪਾ ਮੈਨੂੰ ਮਿਲ ਜਾਣ। ਜੇ ਤੁਸੀਂ ਨਹੀਂ ਕੁਛ ਕਰ ਸਕਦੇ ਤਾਂ ਮੈਨੂੰ ਪਰਮਿਸ਼ਨ ਦੇ ਦਿਓ, ਮੈਂ ਆਪਣੇ ਪਾਪਾ ਨੂੰ ਆਪੇ ਪੁਰਤਗਾਲ ਜਾ ਕੇ ਮੈਂ ਉਹਨਾਂ ਦੀ ਭਾਲ ਕਰਾਂਗਾ।
ਗਿਆਰਾਂ ਮਹੀਨਿਆਂ ਤੋਂ।
ਦਿਲ ਨਹੀਂ ਕਰਦਾ ਕਿ ਦੱਸਿਆ ਨਹੀਂ ਕਿਸੇ ਨੂੰ ਕਿ ਹਾਂ ਵੀ ਮੈਂ ਮਿਲ ਕੇ ਨਹੀਂ ਫਾਦਰ ਨੂੰ?
ਮੈਂ ਸ- ਮਿਲਣਾ ਚਾਹੁੰਦੀ ਹਾਂ। ਘਰ ਕੋਈ ਨਹੀਂ ਸੁਣਦੀ, ਨਾ ਬਾਹਰਲੀ ਨਾ ਇੱਧਰਲੀ। ਮੇਰੇ ਮੰਮਾ ਲੜਾਈ ਕਰਦੇ ਹੁੰਦੇ ਸੀ ਪਾਪਾ ਨਾਲ, ਇਸ ਲਈ ਮੰਮਾ ਨੇ ਚੁਕਾ ਦਿੱਤਾ ਉਹਨਾਂ ਨੂੰ।
ਹੂੰ।
ਗਿਆਰਾਂ ਮਹੀਨਿਆਂ ਤੋਂ ਪੁਰਤਗਾਲ 'ਚ ਲਾਪਤਾ ਪੰਜਾਬੀ ਜਰਨੈਲ ਸਿੰਘ ਦੀ ਭਾਲ 'ਚ ਦਰ-ਦਰ ਦੀਆਂ ਖਾ ਰਿਹਾ ਠੋਕਰਾਂ। ਪੰਜਾਬ ਤੇ ਭਾਰਤ ਸਰਕਾਰ ਨਹੀਂ ਲੈ ਰਹੀ ਸਾਰ। ਕੌਣ ਸੁਣੇਗਾ ਇਹਨਾਂ ਬੱਚਿਆਂ ਦੀ ਫਰਿਆਦ? ਬੀਤੇ ਦਸ ਸਾਲਾਂ ਤੋਂ ਇਹਨਾਂ ਬੱਚਿਆਂ ਨੇ ਆਪਣੇ ਪਿਤਾ ਨੂੰ ਨਹੀਂ ਦੇਖਿਆ, ਸਿਰਫ ਉਹਨਾਂ ਦੀ ਆਵਾਜ਼ ਸੁਣੀ ਸੀ, ਪਰ ਬੀਤੇ ਗਿਆਰਾਂ ਮਹੀਨਿਆਂ ਤੋਂ ਉਹ ਆਵਾਜ਼ ਵੀ ਨਹੀਂ ਸੁਣੀ ਜਿਸ ਆਵਾਜ਼ ਨੂੰ ਸੁਣ ਕੇ ਉਹਨਾਂ ਨੂੰ ਧਰਵਾਸ ਮਿਲਦਾ ਸੀ। ਉਹ ਵਿਦੇਸ਼ ਦੀ ਧਰਤੀ ਤੇ ਗੁੰਮ ਹੋ ਗਏ। ਕਪੂਰਥਲਾ ਦਾ ਰਹਿਣ ਵਾਲਾ ਜਰਨੈਲ ਸਿੰਘ ਬੀਤੇ ਗਿਆਰਾਂ ਮਹੀਨਿਆਂ ਤੋਂ ਪੁਰਤਗਾਲ ਦੇ ਵਿੱਚ ਲਾਪਤਾ ਹੈ। ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਰਹੀ ਤੇ ਇੱਧਰ ਉਸ ਦਾ ਪਰਿਵਾਰ ਉਸ ਨੂੰ ਲੱਭਣ ਲਈ ਹੱਥ ਪੈਰ ਮਾਰ ਰਿਹਾ ਹੈ। ਜਰਨੈਲ ਸਿੰਘ ਦੀ ਪੰਦਰਾਂ ਸਾਲ ਦੀ ਧੀ ਤੇ ਤੇਰਾਂ ਸਾਲਾ ਬੇਟਾ ਆਪਣੇ ਪਿਤਾ ਨੂੰ ਲੱਭਣ ਲਈ ਅਰਜ਼ੋਈ ਕਰ ਰਿਹਾ। ਬੁੱਢਾ ਪਿਤਾ ਹਰ ਦਰ ਤੇ ਜਾ ਕੇ ਅਪੀਲ ਕਰ ਚੁੱਕਿਆ ਹੈ, ਪਰ ਨਾ ਤਾਂ ਪੰਜਾਬ ਸਰਕਾਰ ਤੇ ਨਾ ਹੀ ਭਾਰਤ ਸਰਕਾਰ ਉਹਨਾਂ ਬਾਰੇ ਕੁਝ ਸੋਚ ਰਹੀ ਹੈ। ਤੇਰਾਂ ਸਾਲਾ ਸੁਖਵਿੰਦਰ ਦਾ ਕਹਿਣਾ ਹੈ ਕਿ ਸਰਕਾਰ ਉਸ ਦੇ ਪਿਤਾ ਨੂੰ ਨਹੀਂ ਲੱਭ ਸਕਦੀ ਤਾਂ ਉਸ ਨੂੰ ਪੁਰਤਗਾਲ ਜਾਣ ਦੀ ਇਜਾਜ਼ਤ ਦੇਵੇ, ਉਹ ਆਪਣੇ ਪਿਤਾ ਨੂੰ ਲੱਭ ਕੇ ਲਿਆਵੇਗਾ।
ਜਿਹੜੇ
ਬੇ ਕੀ ਨਾਮ ਬੇਟਾ ਤੁਹਾਡਾ ਔਰ ਕੀ ਗੱਲ ਹੋਈ ਸਾਰੀ, ਇਹ ਦੱਸੋ ਮਾੜਾ ਜਿਹਾ।
ਮੇਰਾ ਨਾਮ ਸੁਖਵਿੰਦਰ ਸਿੰਘ, ਮੇਰੇ ਫਾਦਰ ਦਾ ਨਾਮ ਜਰਨੈਲ ਸਿੰਘ। ਮੇਰੇ ਪਾਪਾ ਗਿਆਰਾਂ ਦਸ ਦਸ ਸਾਲਾਂ ਤੋਂ ਪੁਰਤਗਾਲ ਦੇ ਵਿੱਚ ਪੱਕੇ ਸੀਗੇ ਤੇ ਹੁਣ ਮੈਂ ਦਸ ਸਾਲ ਹੋ ਗਏ ਮੈਂ ਆਪਣੇ ਪਾਪਾ ਨੂੰ ਨਹੀਂ ਦੇਖਿਆ। ਮੈਂ ਉਦੋਂ ਤਿੰਨ ਸਾਲਾਂ ਦਾ ਸੀ ਜਦੋਂ ਮੇਰੇ ਪਾਪਾ ਬਾਹਰ ਗਏ ਸੀ, ਤੇ ਹੁਣ ਗਿਆਰਾਂ ਮਹੀਨੇ ਹੋ ਗਏ ਆ, ਮੈਂ ਆਪਣੇ ਪਾਪਾ ਨਾਲ ਗੱਲ ਨਹੀਂ ਕੀਤੀ। ਤੇ ਹਨਾ ਪਹਿਲਾਂ ਤਾਂ ਵੀਡੀਓ ਕਾਲ ਤੇ ਜਾਂ ਪਾਪਾ ਦੀ ਫੋਟੋ ਵੇਖੀ ਸੀ, ਤੇ ਹੁਣ ਦਸ ਮਹੀਨੇ ਗਿਆਰਾਂ ਮਹੀਨੇ ਹੋ ਗਏ ਮੈਂ ਆਪਣੇ ਪਾਪਾ ਨੂੰ ਆਵਾਜ਼ ਵੀ ਨਹੀਂ ਸੁਣੀ ਮੈਂ ਆਪਣੇ ਪਾਪਾ ਜੀ ਦੀ। ਮੈਂ ਭਾਰਤ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਵਾਂ ਕਿ ਮੇਰੇ ਪਾਪਾ ਮੈਨੂੰ ਮਿਲ ਜਾਣ। ਜੇ ਤੁਸੀਂ ਨਹੀਂ ਕੁਛ ਕਰ ਸਕਦੇ ਤਾਂ ਮੈਨੂੰ ਪਰਮਿਸ਼ਨ ਦੇ ਦਿਓ, ਮੈਂ ਆਪਣੇ ਪਾਪਾ ਨੂੰ ਆਪੇ ਪੁਰਤਗਾਲ ਜਾ ਕੇ ਮੈਂ ਉਹਨਾਂ ਦੀ ਭਾਲ ਕਰਾਂਗਾ ਤੇ ਆਪਣੇ ਪਾਪਾ ਨੂੰ ਮਿਲਾਂਗਾ।
ਤੁਸੀਂ ਤਾਂ ਬਹੁਤ ਛੋਟੇ ਹੋ, ਤੁਸੀਂ ਅਹ, ਤੁਹਾਡੀ ਉਮਰ ਅਹ ਕਿੰਨੀ ਹੈਗੀ ਆ?
ਮੇਰੀ ਉਮਰ ਤੇਰਾਂ ਸਾਲ ਜੀ।
ਤੇ ਤੁਸੀਂ ਕਿੱਦਾਂ ਲੱਭੋਗੇ ਫਾਦਰ ਨੂੰ, ਜੇ ਤੁਸੀਂ ਮੰਨ ਲਓ ਪੁਰਤਗਾਲ ਚਲੇ ਵੀ ਜਾਂਦੇ ਆ, ਕਿੱਦਾਂ ਲੱਭੋਗੇ? ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਸੈਵਨਥ ਕਲਾਸ 'ਚ ਪੜ੍ਹਦਾ।
ਸਕੂਲ ਜਾਂਦੇ ਹੋ?
ਹਾਂਜੀ, ਉੱਥੇ ਵੀ ਜਾਂਦਾ, ਉੱਥੇ ਵੀ ਮੈਨੂੰ ਮੇਰੇ ਪਾਪਾ ਦੀ ਯਾਦ ਆਉਂਦੀ ਆ।
ਫਿਰ
ਜਦੋਂ ਘਰ ਆਉਂਦਾ, ਪਾਪਾ ਦੀ ਯਾਦ ਆਉਂਦੀ ਆ। ਅਤੇ ਜੇ ਪੰਜਾਬ ਸਰਕਾਰ ਕੁਛ ਨਹੀਂ ਕਰ ਸਕਦੀ ਤਾਂ ਮੈਨੂੰ ਪਰਮਿਸ਼ਨ ਦੇ ਦੇਣ, ਮੈਂ ਆਪ ਜਾ ਕੇ ਪਾਪਾ ਨੂੰ ਲੱਭ ਸਕਦਾ।
ਤੇ ਜੇ ਪਰਮਿਸ਼ਨ ਨਹੀਂ ਮਿਲਦੀ ਫਿਰ ਕੀ ਕਰੋਗੇ?
ਫਿਰ ਮੈਂ ਭਾਰਤ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਵਾਂ ਜੀ, ਜਾਂ ਤੁਸੀਂ ਆਪ ਹੀ ਲੱਭ ਕੇ ਦੇ ਦਿਓ, ਇੰਨਾ ਹੀ ਦੱਸ ਦਿਓ ਕਿ ਮੇਰੇ ਪਾਪਾ ਹੈਗੇ ਵੀ ਆ ਜਾਂ ਨਹੀਂ।
ਗਿਆਰਾਂ ਮਹੀਨੇ ਤੋਂ ਤੁਸੀਂ ਕੋਈ ਐਫਰਟਸ ਕੀਤੇ ਕਿ ਉਹ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੇ ਪੰਜ- ਕੇਂਦਰ ਅਹ
ਹਾਂਜੀ, ਮੇਰੇ ਦਾਦਾ ਜੀ ਨੇ ਹੈ ਨਾ ਭਾਰਤ ਸਰਕਾਰ ਨੂੰ ਅਤੇ ਪੁਰਤਗਾਲ ਦੀ ਸਰਕਾਰ ਨੂੰ ਬਹੁਤ ਸਾਰੀ ਈਮੇਲਸ ਕੀਤੀਆਂ ਵਾ, ਪਰ ਉਹ ਅੱਗੋਂ ਕੋਈ ਜਵਾਬ ਨਹੀਂ ਦਿੰਦੇ।
ਕਪੂਰਥਲਾ ਪੁਲਿਸ ਨੂੰ ਵੀ ਕੋਈ ਦਰਖਾਸਤ ਦਿੱਤੀ?
ਹਾਂਜੀ, ਕਪੂਰਥਲਾ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਜੀ, ਅਤੇ ਹੈ ਨਾ ਉਹ ਵੀ ਅੱਗੋਂ ਕੁਛ ਨਹੀਂ ਸਾਨੂੰ ਦੱਸਦੇ।
ਤੁਹਾਡੇ ਮਦਰ ਜਿਹੜੇ ਨੇ ਉਹ ਕਿੱਥੇ ਨੇ ਔਰ ਉਹ ਕਦੋਂ ਗਏ ਇੱਥੋਂ ਔਰ ਕੀ ਹਾਲਾਤ ਹੈ ਇਸ ਵੇਲੇ, ਕਿੱਥੇ ਨੇ ਮਦਰ ਤੁਹਾਡੇ?
ਮੇਰੇ ਮਦਰ ਪੁਰਤਗਾਲ ਦੇ ਵਿੱਚ ਸੀਗੇ ਜਦੋਂ ਮੇਰੇ ਪਾਪਾ ਨੇ ਉਹਨਾਂ ਨੂੰ ਪੱਕੇ ਹੋ ਕੇ ਸੱਦ ਲਿਆ ਸੀ ਉੱਥੇ, ਅਤੇ ਚਾਰ ਸਾਲ ਹੋ ਗਏ ਅਤੇ ਹੈ ਨਾ ਉਹ ਬਾਹਰ ਸੀਗੇ ਅਤੇ ਹੁਣ ਉਹ ਇੰਡੀਆ ਆਏ ਆ।
ਹਮ, ਮਿਲਣ ਆਏ ਤੁਹਾਨੂੰ?
ਨਹੀਂ ਜੀ, ਸਾਨੂੰ ਨਹੀਂ ਮਿਲਣਾ ਇਹ।
ਕਾਰਨ ਕੀ ਰਿਹਾ ਹੈਗਾ ਵਿੱਚ?
ਕਾਰਨ ਉਹ ਹੈ ਨਾ ਬਸ ਸਾਨੂੰ ਮਿਲਣ ਨਹੀਂ ਆਏਗੇ ਉਹ, ਕਿਉਂਕਿ ਪਤਾ ਨਹੀਂ ਉਹਨਾਂ ਨੂੰ ਕੀ, ਉਹਨਾਂ ਨੇ ਜਦੋਂ ਚਾਰ ਸਾਲ ਬਾਹਰ ਰਹੇ ਆ, ਉਹਨਾਂ ਨੇ ਸਾਨੂੰ ਇੱਕ ਵੀ ਖਰਚਾ ਨਹੀਂ ਭੇਜਿਆ ਜੀ।
ਹਮ। ਕੀ ਮੰਗ ਕਰਦੇ ਹੋ ਆਖਰੀ, ਕਿਉਂਕਿ ਤੁਹਾਡੇ ਮਦਰ ਵੀ ਅਹ, ਦੱਸ ਰਹੇ ਨੇ ਕਿ ਨਹੀਂ ਮਿਲਣ ਆਏ ਔਰ ਮਦਰ ਪੁਰਤਗਾਲ ਰਹਿ ਰਹੇ ਸੀਗੇ, ਇੱਥੇ ਤੁਹਾਨੂੰ ਦੇਖਣ ਨੂੰ ਮਿਲਿਆ। ਜਦੋਂ ਤੁਸੀਂ ਛੋਟੇ ਸੀਗੇ ਜਾਂ ਦਸ ਸਾਲ ਪਹਿਲਾਂ ਜਿੱਦਾਂ ਦੇ ਹਾਲਾਤ ਸੀਗੇ, ਉਦੋਂ ਤੁਹਾਡੇ ਮਦਰ ਟੇਕ ਕੇਅਰ ਕਰਦੇ ਸੀ? ਕੀ ਉਹ ਸੀ ਉਦੋਂ ਸਥਿਤੀ?
ਉਦੋਂ ਵੀ ਨਹੀਂ ਸੀ ਜੀ ਇੱਦਾਂ ਟੇਕ ਕੇਅਰ, ਕੁਛ ਨਹੀਂ ਸੀ ਕਰਦੇ ਹੁੰਦੇ, ਸਿਰਫ ਇੱਧਰ ਉੱਧਰ ਉਹਨਾਂ ਨੇ ਜਾਣਾ, ਸਾਨੂੰ ਉਹਨਾਂ ਨੇ ਸਾਡਾ ਖਿਆਲ ਹੀ ਨਹੀਂ ਸੀ ਰੱਖਦੇ ਹੁੰਦੇ।
ਫਾਦਰ ਕਿੱਦਾਂ ਸੀ, ਤੁਹਾਨੂੰ ਪਿਆਰ ਕਰਦੇ ਸੀ ਕੀ?
ਫਾਦਰ ਸਾਡੇ ਸਾਨੂੰ ਪਿਆਰ ਕਰਦੇ ਸੀ ਅਤੇ ਹੈ ਨਾ ਗਿਆਰਾਂ ਸਾਲ ਹੋ ਗਏ ਸੀ ਜਦੋਂ ਮੇਰੇ ਪਾਪਾ ਨੂੰ ਬਾਹਰ, ਅਤੇ ਉਹੀ ਹੈ ਨਾ ਹੈ ਨਾ ਉੱਧਰੋਂ ਸਾਨੂੰ ਪੇਮੈਂਟ ਭੇਜਦੇ ਹੁੰਦੇ ਸੀ, ਸਾਡੇ ਸਕੂਲ ਦਾ ਖਰਚਾ ਕਰਦੇ ਸੀ। ਅਤੇ ਜਦੋਂ ਹੈ ਨਾ ਮੈਂ ਗਿਆਰਾਂ ਮਹੀਨੇ ਹੋ ਗਏ ਜਦੋਂ ਮੇਰੇ ਪਾਪਾ ਨੂੰ ਲਾਪਤਾ ਹੋਏ, ਅਤੇ ਉੱਦੋਂ ਮੇਰੇ ਦਾਦਾ ਦਾਦੀ ਜੀ ਹੈ ਨਾ ਸਾਡੀ ਟੇਕ ਕੇਅਰ ਕਰਦੇ ਆ, ਉਹੀ ਸਾਨੂੰ ਸਕੂਲੇ ਭੇਜਦੇ ਆ।
ਉਧਰ ਜਰਨੈਲ ਸਿੰਘ ਦੀ ਪੰਦਰਾਂ ਸਾਲਾ ਧੀ ਦਾ ਕਹਿਣਾ ਹੈ ਕਿ ਉਹ ਪੰਜ ਸਾਲ ਦੀ ਸੀ ਜਦੋਂ ਉਸ ਦੇ ਪਿਤਾ ਉਹਨੂੰ ਛੱਡ ਕੇ ਪੁਰਤਗਾਲ ਚਲੇ ਗਏ। ਪੰਦਰਾਂ ਸਾਲਾ ਜੈਸਮੀਨ ਆਪਣੇ ਪਿਤਾ ਨੂੰ ਮਿਲਣਾ ਚਾਹੁੰਦੀ ਹੈ। ਆਪਣੇ ਪਿਤਾ ਬਾਰੇ ਗੱਲ ਕਰਦੇ ਹੋਏ ਜੈਸਮੀਨ ਮੀਡੀਆ ਦੇ ਸਾਹਮਣੇ ਹੀ ਭਾਵੁਕ ਹੋ ਗਈ।
ਬੇਟਾ, ਕੀ ਨਾਂ ਤੁਹਾਡਾ ਔਰ ਕੀ ਹੈਗਾ ਫਾਦਰ ਕਿੰਨੇ ਚਿਰ ਤੋਂ ਮਿਸਿੰਗ ਹੈ, ਕੀ ਰੋਲਾ?
ਸਰ, ਮੈਂ ਮੇਰਾ ਨਾਮ ਜੈਸਮੀਨ ਕੌਰ ਆ। ਮੇਰੇ ਪਾਪਾ ਨੂੰ ਗਿਆਰਾਂ ਮਹੀਨੇ ਹੋ ਗਏ ਆ ਨਹੀਂ ਲੱਭਦੇ ਪਏ, ਲਾਪਤਾ ਆ, ਅਤੇ ਮੇਰੇ ਪਾਪਾ ਨੂੰ ਦਸ ਸਾਲ ਹੋ ਗਏ ਬਾਹਰ ਗਿਆ ਨੂੰ।
ਹਮ।
ਤੁਸੀਂ ਕਿੰਨੇ
ਅਤੇ ਉੱਧਰ ਜਦੋਂ ਪੱਕੇ ਹੋ ਗਏ, ਫਿਰ ਮੇਰੇ ਪਾਪਾ ਨੇ ਮੰਮਾ ਨੂੰ ਸੱਦ ਲਿਆ ਸੀਗਾ।
ਕਿੰਨੇ ਸਾਲ ਦੇ ਸੀ ਤੁਸੀਂ ਜਦੋਂ ਫਾਦਰ ਤੁਹਾਡੇ ਬਾਹਰ ਗਏ?
ਮੈਂ ਪੰਜਾਂ ਸਾਲਾਂ ਦੀ ਸੀਗੀ।
ਦੇਖਿਆ ਸੀ ਕਦੀ ਫਾਦਰ ਨੂੰ ਆਪਣੇ?
ਚੇਤਾ ਨਹੀਂ, ਮੈਂ ਮੈਂ ਵੇਖਿਆ ਹੋਊਗਾ ਪਰ ਮੈਨੂੰ ਚੇਤਾ ਨਹੀਂ ਹੈਗਾ।
ਹੂੰ। ਤੇ ਹੁਣ ਅਹ, ਕਿੱਦਾਂ ਫਿਰ ਫਾਦਰ ਨੂੰ ਕਿੱਦਾਂ ਮਿਲਦੇ ਸੀਗੇ?
ਮੈਂ ਵੀਡੀਓ ਕਾਲ 'ਤੇ ਵੇਖਦੀ ਸੀਗੀ, ਪਾਪਾ ਨਾਲ ਗੱਲ ਕਰਦੀ ਹੁੰਦੀ ਸੀ।
ਹੂੰ। ਕੀ ਕਹਿੰਦੇ ਹੁੰਦੇ ਸੀ?
ਬਸ ਹਾਲ ਚਾਲ ਪੁੱਛਦੇ ਹੁੰਦੇ ਸੀ, ਕਿਸੇ ਚੀਜ਼ ਦੀ ਲੋੜ ਨਹੀਂ, ਇੱਦਾਂ ਪੁੱਛਦੇ ਹੁੰਦੇ ਸੀ।
ਤੇ ਕਿੰਨੇ ਚਿਰ ਤੋਂ ਹੁਣ ਤੁਸੀਂ ਉਹਨਾਂ ਦੀ ਆਵਾਜ਼ ਨਹੀਂ ਸੁਣੀ?
ਗਿਆਰਾਂ ਮਹੀਨਿਆਂ ਤੋਂ।
ਹੂੰ। ਦਿਲ ਨਹੀਂ ਕਰਦਾ ਕਿ ਦੱਸਿਆ ਨਹੀਂ ਕਿਸੇ ਨੂੰ ਕਿ ਹਾਂ ਵੀ ਮੈਂ ਮਿਲਣ ਚਾਹੁੰਦੀ ਫਾਦਰ ਨੂੰ?
ਮੈਂ ਮਿਲਣਾ ਚਾਹੁੰਦੀ ਹਾਂ।
ਹੂੰ। ਸਰਕਾਰ ਨੂੰ ਕਿਹਾ, ਸਰਕਾਰ ਨੇ ਸੁਣਿਆ?
ਨਹੀਂ, ਸਰਕਾਰ ਕੋਈ ਨਹੀਂ ਸੁਣਦੀ, ਨਾ ਬਾਹਰਲੀ ਨਾ ਇੱਧਰਲੀ।
ਹੂੰ। ਭਾਰਤ ਸਰਕਾਰ ਨੂੰ ਲਿਖਿਆ ਸੀ ਜਾਂ ਸਾਡੇ ਵੱਲੋਂ ਕੋਈ ਚਿੱਠੀ ਪੱਤਰ ਗਿਆ ਹੋਵੇ, ਕਿਸੇ ਨੂੰ ਮਿਲੇ ਹੋ ਵਿਦੇਸ਼ ਮੰਤਰੀ ਨੂੰ ਕਿਸੇ ਨੂੰ?
ਹਾਂਜੀ, ਦਾਦੂ ਨੇ ਈਮੇਲਸ ਕੀਤੀਆਂ ਸਾਰਿਆਂ ਨੂੰ, ਉੱਧਰ ਬਾਹਰਲੀ ਮੈਸੀ ਨੂੰ ਵੀ, ਇੱਧਰਲੀ ਸਰਕਾਰ ਨੂੰ ਵੀ।
ਹੂੰ। ਪੰਜਾਬ ਸਰਕਾਰ ਨੇ ਕੋਈ ਮਦਦ ਕੀਤੀ ਹੋਵੇ ਜਾਂ ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਮਦਦ ਕੀਤੀ ਸਾਡੀ।
ਪੁਲਿਸ ਨੇ, ਇੱਧਰਲੀ ਪੁਲਿਸ ਜਾਂ ਉੱਧਰਲੀ ਪੁਲਿਸ?
ਕਿਸੇ ਨੇ ਨਹੀਂ ਮਦਦ ਕੀਤੀ, ਨਾ ਸਾਡੀ ਸੁ ਸੁਣਾਈ ਨਹੀਂ ਹੁੰਦੀ ਸਾਡੀ ਕੋਈ ਵੀ।
ਹੂੰ। ਕੀ ਚਾਹੁੰਦੇ ਕਿ ਉਹ ਤੁਹਾਡੇ ਫਾਦਰ ਕਿੱਦਾਂ ਮਿਸਿੰਗ ਹੋਏ, ਕੋਈ ਪਤਾ ਹੈ ਤੁਹਾਨੂੰ ਕੋਈ ਕਿਉਂ ਹੋਇਆ, ਕਿੱਥੇ ਗਏ?
ਮੇਰੇ ਮੰਮਾ ਲੜਾਈ ਕਰਦੇ ਹੁੰਦੇ ਸੀ ਪਾਪਾ ਨਾਲ, ਇਸ ਲਈ ਮੰਮਾ ਨੇ ਚੁਕਾ ਦਿੱਤਾ ਉਹਨਾਂ ਨੂੰ।
ਹੂੰ। ਹੂੰ। ਤੁਸੀਂ ਮੰਮਾ ਕੋ ਆਪਣੇ ਕੋਲ ਪੁੱਛਿਆ ਨਹੀਂ ਕਿੱਥੇ ਫਾਦਰ?
ਅਸੀਂ ਪੁੱਛਦੇ ਹਾਂ, ਉਹ ਕਹਿੰਦੇ ਆਣ ਕੇ ਲੱਭ ਲਓ, ਸਾਨੂੰ ਨਹੀਂ ਪਤਾ ਹੈਗਾ, ਇੱਦਾਂ ਕਹਿੰਦੇ ਅੱਗੋਂ।
ਹੂੰ। ਕੀ ਚਾਹੁੰਦੇ ਤੁਸੀਂ ਸਰਕਾਰ ਤੋਂ, ਭਾਰਤ ਸਰਕਾਰ ਜਾਂ ਪ- ਪੰਜਾਬ ਸਰਕਾਰ ਤੋਂ ਕੀ ਚਾਹੁੰਦੇ?
ਸਾਨੂੰ ਨਿਆਂ ਚਾਹੀਦਾ ਹੈ, ਜੇ ਸਾਨੂੰ ਉਹ ਨਹੀਂ ਲੱਭ ਕੇ ਦੇ ਸਕਦੇ, ਸਾਨੂੰ ਪਰਮਿਸ਼ਨ ਦੇਣ, ਅਸੀਂ ਆਪ ਲੱਭ ਲਾਂਗੇ ਜਾ ਕੇ।
ਹੂੰ। ਹੂੰ। ਕਿੰਨੇ ਚਿਰ ਤੋਂ ਤੁਹਾਡੇ ਫਾਦਰ ਨੂੰ ਤੁਸੀਂ ਸੁਣਿਆ ਨਹੀਂ ਹੈਗਾ ਔਰ ਅਹ, ਕੋਈ ਕੋਸ਼ਿਸ਼ ਕੀਤੀ ਉਹਨਾਂ ਨੂੰ ਕਿ ਹਾਂ ਵੀ ਉਹਨਾਂ ਦੇ ਫੋਨ ਤੇ ਟਰਾਈ ਕੀਤਾ ਨੰਬਰ ਤੇ?
ਹਾਂਜੀ, ਕਰਦੇ ਪਰ ਨਹੀਂ ਕੋਈ ਉੱਧਰ ਪੁਲਿਸ ਵਾਲਿਆਂ ਕੋਲ ਆ ਫੋਨ, ਇਸ ਲਈ ਨਹੀਂ ਚੱਕਦੇ ਹੈਗੇ।
ਫਾਦਰ ਦਾ ਫੋਨ ਪੁਲਿਸ ਵਾਲਿਆਂ ਕੋਲ?
ਹਾਂਜੀ।
ਤੇ ਲਾਸਟ ਟਾਈਮ ਤੁਹਾਡੀ ਕਦੋਂ ਫਾਦਰ ਨਾਲ ਗੱਲ ਹੋਈ ਸੀ?
ਪਹਿਲੇ ਮਹੀਨੇ ਦੀ ਦਸ ਤਰੀਕ ਨੂੰ ਹੋਈ ਸੀਗੀ।
ਕੀ ਕਿਹਾ ਸੀ ਉਹਨਾਂ ਨੇ?
ਬਸ ਹਾਲ ਚਾਲ ਪੁੱਛਿਆ ਸੀਗਾ, ਫਿਰ ਹੈ ਨਾ ਪਾਪਾ ਕਹਿੰਦੇ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਪੈਸੇ ਦੀ ਲੋੜ ਤਾਂ ਨਹੀਂ। ਅਸੀਂ ਕਿਹਾ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੁਸੀਂ ਆ ਜਾਓ ਬਸ।
ਹੂੰ। ਹੂੰ। ਫਿਰ ਹੁਣ ਪੈਸਾ ਕਿੱਦਾਂ ਤੁਹਾਡਾ ਚੱਲਦਾ, ਖਰਚਾ ਕਿੱਦਾਂ ਚੱਲਦਾ?
ਉਹ ਵਾਹੀ ਕਰਦੇ ਤਾਂ ਕਰਕੇ ਸਾਡਾ ਖਰਚਾ ਚੱਲਦਾ।
ਕੀ ਲੱਗਦਾ ਵਾ ਤੁਹਾਡੇ ਫਾਦਰ ਕਿੱਥੇ ਹੋਣਗੇ, ਕੀ ਤੁਹਾਨੂੰ ਲੱਗਦਾ, ਕੀ ਮਹਿਸੂਸ ਹੁੰਦਾ?
ਉਹ ਸਾਡੇ ਮੰਮਾ ਕੋਲ ਹੀ ਆ, ਉਹਨਾਂ ਨੇ ਕਿਡਨੈਪ ਕੀਤਾ ਹੈ।
ਹੂੰ। ਹੂੰ।
ਤੇ ਇਹਦੀ ਸ਼ਿਕਾਇਤ ਤੁਸੀਂ ਪੁਲਿਸ ਨੂੰ ਵੀ ਕੀਤੀ, ਕਪੂਰਥਲਾ ਪੁਲਿਸ ਨੂੰ?
ਹਾਂਜੀ।
ਤੇ ਉਹ ਕੀ ਉਹਦਾ ਕੋਈ ਦੱਸਿਆ ਉਹਨਾਂ ਨੇ ਪੁਲਿਸ ਨੇ ਕੁਛ?
ਨਹੀਂ, ਉਹ ਨਹੀਂ, ਕੁਛ ਨਹੀਂ ਦੱਸਦੇ ਸਾਨੂੰ, ਕੋਈ ਨਿਆਂ ਨਹੀਂ ਦਿੰਦੇ ਹੈਗੇ।
ਕੀ ਨਾਂ ਤੁਹਾਡੀ ਮਦਰ ਦਾ? ਉਹ ਕਿੱਥੇ ਰਹਿੰਦੇ ਆ ਔਰ ਇਸ ਵੇਲੇ ਕਿੱਥੇ ਨੇ ਉਹ?
ਮੇਰੇ ਮੰਮਾ ਦਾ ਨਾਮ ਜਸਪ੍ਰੀਤ ਕੌਰ ਆ। ਉਹ ਇੱਥੇ ਇੰਡੀਆ ਆਏ ਹੋਏ ਆ, ਮਹੀਨਾ ਹੋ ਗਿਆ ਉਹਨਾਂ ਨੂੰ ਇੰਡੀਆ ਆਏ ਹੋਏ।
ਤੁਹਾਡੇ ਕੋਲ ਨਹੀਂ ਆਏ?
ਨਹੀਂ, ਸਾਡੇ ਕੋਲ ਨਹੀਂ ਆਏ।
ਕਿੱਥੇ ਨੇ ਉਹ?
ਉਹ ਆਪਣੇ ਪੇਕੇ ਕਾਲੋਂ।
ਤੁਹਾਡੇ ਕੋਲ ਕਿਉਂ ਨਹੀਂ ਆਏ?
ਸਾਨੂੰ ਚੰਗਾ ਨਹੀਂ ਚਾਹੁੰਦੇ ਹੈਗੇ ਉਹ।
ਠੀਕ।
ਬੱਚੇ ਆਪਣੇ ਪਿਤਾ ਨੂੰ ਮਿਲ ਕੇ ਉਸ ਦੀ ਬੁੱਕਲ ਦਾ ਨਿੱਘ ਮਾਣਨਾ ਚਾਹੁੰਦੇ ਨੇ ਤੇ ਦੂਜੇ ਪਾਸੇ ਇਹਨਾਂ ਬੁੱਢੀਆਂ ਅੱਖਾਂ ਨੂੰ ਵੀ ਪੁੱਤ ਦਾ ਇੰਤਜ਼ਾਰ ਹੈ। ਦੀਵਾਲੀ, ਦੁਸ਼ਹਿਰਾ, ਸਾਰੇ ਤਿਉਹਾਰ ਪੁੱਤ ਤੋਂ ਬਿਨਾਂ ਇਸ ਬੁਢਾਪੇ ਬਾਪ ਨੂੰ ਵੱਢ ਖਾਣ ਨੂੰ ਪੈਂਦੇ ਨੇ। ਜਰਨੈਲ ਸਿੰਘ ਦੇ ਪਿਤਾ ਨੇ ਆਪਣੀ ਨੂੰਹ ਜਸਪ੍ਰੀਤ ਕੌਰ ਤੇ ਪੁੱਤ ਨੂੰ ਗਾਇਬ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪੱਕੇ ਹੋਣ ਤੋਂ ਬਾਅਦ ਜਰਨੈਲ ਨੇ ਜਸਪ੍ਰੀਤ ਨੂੰ ਵੀ ਆਪਣੇ ਕੋਲ ਪੁਰਤਗਾਲ ਬੁਲਾ ਲਿਆ ਸੀ, ਪਰ ਉੱਥੇ ਜਸਪ੍ਰੀਤ ਦੇ ਕਿਸੇ ਹੋਰ ਦੇ ਨਾਲ ਗਲਤ ਸੰਬੰਧ ਬਣ ਗਏ।
ਪੁੱਤਰ ਮੇਰਾ ਜਰਨੈਲ ਸਿੰਘ ਜਿਹੜਾ ਉਹ ਪੁਰਤਗਾਲ ਵਿੱਚ ਰਹਿੰਦਾ ਸੀ, ਉੱਥੋਂ ਦਾ ਪੱਕਾ ਸੀ। ਦਸ ਸਾਲ ਉਹਨੂੰ ਹੋ ਗਏ ਸੀ ਉੱਥੇ ਕੰਮ ਕਰਦਿਆਂ ਨੂੰ। ਤੇ ਦਸ ਸਾਲਾਂ ਤੋਂ ਬਾਅਦ ਜਦੋਂ ਮੇਰੇ ਪੁੱਤਰ ਨੇ ਆਪਣੀ ਘਰਵਾਲੀ ਨੂੰ ਉੱਥੇ ਬੁਲਾਇਆ ਤੇ ਘਰਵਾਲੀ ਨੂੰ ਬੁਲਾਇਆ ਤੇ ਜਦੋਂ ਉੱਥੇ ਰਹੀ ਏ, ਤਿੰਨ ਕੁ ਸਾਲ ਰਹੀ ਏ, ਤੇ ਫਿਰ ਉਹ ਜਦੋਂ ਬੁਲਾ ਲਿਆ ਪੱਕੀ ਹੋ ਗਈ ਉੱਥੇ। ਪੱਕੀ ਹੋਣ ਤੋਂ ਬਾਅਦ ਜਰਨੈਲ ਸਿੰਘ ਨੂੰ ਉਹਨੇ ਮਤਲਬ ਵੀ ਕੁਝ ਪੱਕੀ ਹੋਣ ਤੋਂ ਬਾਅਦ ਉਹਨੇ ਕੁਝ ਉਹਨੂੰ ਖਰਾਬ ਕਰਨਾ ਸ਼ੁਰੂ ਕਰਤਾ। ਕੁਝ ਜਰਨੈਲ ਸਿੰਘ ਨੇ ਵੇਖੀਆਂ ਉਹਦੀਆਂ ਮਾੜੀ ਮਾੜੀਆਂ ਹਰਕਤਾਂ, ਉਹਨੇ ਉਹਨੂੰ ਡੱਕਿਆ ਤੇ ਉਹ ਉਹਨਾਂ ਹਰਕਤਾਂ ਤੋਂ ਬਾਅਦ ਆਉਣ ਤੋਂ ਪੱਕੀ ਹੋਣ ਤੋਂ ਬਾਅਦ ਉਹਨੇ ਆਪਣਾ ਇੱਕ ਰਿਸ਼ਤੇਦਾਰ ਮੰਗਾ ਲਿਆ ਉੱਥੇ ਇੰਗਲੈਂਡ ਤੋਂ। ਉਸ ਤੋਂ ਬਾਅਦ ਫਿਰ ਉਹਨਾਂ ਦਾ ਝਗੜਾ ਚੱਲਦਾ ਰਿਹਾ, ਬਹੁਤ ਜ਼ਿਆਦਾ ਝਗੜਾ ਚੱਲਦਾ ਰਿਹਾ। ਫਿਰ ਉਹਨੇ ਇੱਕ ਹੋਰ ਮੰਗਾ ਲਿਆ ਆਪਣਾ ਰਿਸ਼ਤੇਦਾਰ। ਉਸ ਤੋਂ ਬਾਅਦ ਕਾਫੀ ਝਗੜਦੇ ਰਹੇ ਨੇ। ਫਿਰ ਉਹਨਾਂ ਨਾਲ ਕਈ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਉਹਨਾਂ ਦੀਆਂ। ਤੇ ਉਸ ਤੋਂ ਬਾਅਦ ਉਹਨੇ ਫਿਰ ਜਰਨੈਲ ਸਿੰਘ ਨੇ ਸੋਚਿਆ ਵੀ ਉਹਨੇ ਆਪਣੇ ਸਾਲੇ ਨੂੰ ਵੀ ਰਿਕਾਰਡਿੰਗ ਪਾਈ ਵੀ ਆਹ ਗੱਲ ਜਿਹੜੀ ਇਹ ਗਲਤ ਹੈ ਤੇ ਮੈਂ ਕਿਸ ਤਰ੍ਹਾਂ ਕਰਾਂ। ਉਹਦੇ ਸਾਲੇ ਨੇ ਉਹਦੀ ਮਦਦ ਨਹੀਂ ਕੀਤੀ ਇਟਲੀ 'ਚੋਂ। ਉਹਦੀ ਉਹਦੀ ਭੈਣ ਦੀ ਸੁਣ ਕੇ ਗੱਲ ਤੇ ਜਰਨੈਲ ਸਿੰਘ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਣ ਲੱਗਾ ਕਿ ਇਹਨਾਂ ਨੇ ਮੈਨੂੰ ਮਤਲਬ ਵੀ ਮਾਰ ਦੇਣਾ ਜਾਂ ਮੈਨੂੰ ਕੁਝ ਕਰ ਦੇਣਗੇ। ਜਰਨੈਲ ਸਿੰਘ ਥੋੜ੍ਹਾ ਸਮਾਂ ਪਾ ਕੇ ਤੇ ਫਿਰ ਜਰਨੈਲ ਸਿੰਘ ਜਰਮਨ ਚਲੇ ਗਿਆ। ਜਰਮਨ ਜਦੋਂ ਚਲੇ ਗਿਆ ਤੇ ਜਰਮਨ ਜਾ ਕੇ ਤੇ ਫਿਰ ਇਹਨਾਂ ਨੇ ਸੋਚਿਆ ਕਿ ਜਿਹੜੀਆਂ ਇਹ ਵੀਡੀਓ ਕੀਤੀਆਂ ਨੇ ਜਰਨੈਲ ਸਿੰਘ ਦੇ ਮੋਬਾਈਲਾਂ 'ਚ ਨੇ, ਤੇ ਉਹਦੀ ਉਹਦੀ ਮਾਂ ਨੇ ਮ- ਸਰਜੀਤ ਕੌਰ ਨੇ ਕਿਹਾ ਇੰਡੀਆ 'ਚੋਂ ਆਪਣੇ ਪੁੱਤਰ ਨੂੰ, ਉਹਨੇ ਕਿਹਾ ਕਿ ਪੁੱਤਰ ਤੂੰ ਮੈਨੂੰ ਮੇਲ ਤਾਂ ਪਾਈ ਆ, ਪਰ ਜਰਨੈਲ ਸਿੰਘ ਨੂੰ ਪਿਆਰ ਦੇ ਨਾਲ ਮੰਗਾਓ, ਜਦੋਂ ਪੰਜਾਬ ਜਾਣਾ ਤੇ ਉਹਨੂੰ ਮੰਗਾ ਲਓ, ਜੇ ਪੰਜਾਬ ਗਏ ਤਾਂ ਆਪਣੀ ਬੇਇੱਜ਼ਤੀ ਬਹੁਤ ਜ਼ਿਆਦਾ ਹੋਣੀ ਹੈ, ਬਹੁਤ ਜ਼ਿਆਦਾ ਬੇਇੱਜ਼ਤੀ ਆਪਣੀ ਹੋਣੀ ਹੈ। ਤੇ ਕਿਸੇ ਤਰ੍ਹਾਂ ਵੀ ਜਰਨੈਲ ਸਿੰਘ ਨੂੰ ਜਾਂ ਅਗਵਾ ਕੀਤਾ ਜਾਵੇ ਜਾਂ ਕਿਤੇ ਤਾਂ ਠਾਂ ਕਰਕੇ ਮਾਰਿਆ ਮੁਰਿਆ ਜਾਵੇ। ਤੇ ਇਸ ਕਰਕੇ ਜਰਨੈਲ ਸਿੰਘ ਨੂੰ ਫੇਰ ਜਰਨੈਲ ਸਿੰਘ ਦੇ ਮਗਰ ਲੱਗ ਗਏ ਨੇ। ਜਰਨੈਲ ਸਿੰਘ ਨੂੰ ਫੋਨ ਕਰਨ ਡੈ ਪਏ, ਉਹਦੇ ਨਾਲ ਗੱਲਾਂ ਬਾਤਾਂ ਕਰਨ ਡੈ ਪਏ ਵੀ ਕਾਕਾ ਕੋਈ ਗੱਲ ਨਹੀਂ, ਭਾਈਆ ਕੋਈ ਗੱਲ ਨਹੀਂ, ਤੂੰ ਆ ਜਾ ਤੇ ਬੱਚੇ ਜਵਾਨ ਨੇ ਤੇ ਤੁਸੀਂ ਪੰਜਾਬ ਜਾਓ। ਤੇ ਮਾਫੀ ਮੂਫੀ ਮੰਗ ਕੇ ਜਰਨੈਲ ਸਿੰਘ ਨੂੰ ਇਹਨਾਂ ਨੇ ਇੰਨਾ ਕੁ ਮਗਰ ਲਾ ਲਿਆ ਕਿ ਉਹ ਸਾਡੀ ਗੱਲ ਦਾ ਘੱਟ ਅਸਰ ਕਰਨ ਡਿਆ ਪਿਆ, ਉਹਨਾਂ ਦਾ ਜ਼ਿਆਦਾ। ਫਿਰ ਇਹ ਡੱਕਦਾ ਰਿਹਾ, ਮੈਂ ਫਾਦਰ ਆ ਉਹਦਾ। ਫਿਰ ਉਹ ਉਹਨੇ ਨਾਲ ਉਹਦੇ ਨਾਲ ਵਾਅਦਾ ਕਰ ਲਿਆ ਕਦੋਂ ਜਾਣਾ। ਉਹਨੇ ਕਿਹਾ ਮੈਂ ਨਵੇਂ ਸਾਲ ਦੇ ਪਹਿਲੇ ਮਹੀਨੇ ਜਾਣਾ। ਸੁਣਿਆ ਜੇ? ਤੇ ਉਹ ਨਵੇਂ ਸਾਲ ਦੇ ਪਹਿਲੇ ਮਹੀਨੇ ਜਦੋਂ ਉੱਥੋਂ ਆਇਆ ਏਅਰਪੋਰਟ ਤੇ, ਤੇ ਏਅਰਪੋਰਟ ਤੇ ਆਣ ਕੇ ਤੇ ਉਹਨਾਂ ਨੇ ਇਹਨਾਂ ਨੂੰ ਉਹਨੂੰ ਜਰਨੈਲ ਸਿੰਘ ਨੇ ਤੇ ਸਾਨੂੰ ਫੋਨ ਕੀਤਾ ਕਿ ਡੈਡੀ ਮੈਂ ਆ ਰਿਹਾ ਬਾਰਾਂ ਤਰੀਕ ਨੂੰ ਜਨਵਰੀ ਦੀ ਨੂੰ। ਤੇ ਉਹ ਅਸੀਂ ਉਹਨੂੰ ਕਿਹਾ ਕਿ ਪੁੱਤਰਾ ਅੱਗੇ ਤੁਹਾਡਾ ਝਗੜਾ ਇੰਨਾ ਦੋ ਸਾਲ ਚੱਲਦਾ ਰਿਹਾ, ਡੇਢ ਸਾਲ, ਤੂੰ ਨਾ ਆਇਆ। ਉਹ ਕਹਿੰਦਾ ਨਹੀਂ ਡੈਡੀ, ਉਹ ਹੁਣ ਇਸ ਗੱਲ ਤੇ ਨਾ ਮੈਨੂੰ ਕਹਿੰਦੇ ਨੇ ਵੀ ਮੈਂ ਤੁਹਾਡੇ ਨਾਲ ਝਗੜਾ ਨਹੀਂ ਕਰਾਂਗੀ, ਮੈਨੂੰ ਮਾਫ ਕਰ। ਉਹਦਾ ਸਾਲਾ ਵੀ ਕਹਿੰਦਾ ਨਹੀਂ ਕਰੇਗਾ ਤੇ ਉਹਦੀ ਸੱਸ ਵੀ ਕਹਿੰਦੀ ਨਹੀਂ ਕਰਾਂਗੀ, ਕੋਈ ਗੱਲ ਨਹੀਂ ਹੁੰਦੀ ਪੁੱਤ ਤੂੰ ਆ ਜਾ। ਇਹ ਉੱਥੋਂ ਵਾਪਸੀ ਆ ਗਿਆ ਤੇ ਜਦੋਂ ਉਹਨੇ ਆਣ ਕੇ ਮੈਨੂੰ ਏਅਰਪੋਰਟ ਤੇ ਫੋਨ ਕੀਤਾ ਫੇਰ, ਤੇ ਫੇਰ ਇਹਨਾਂ ਦਾ ਦੋਵਾਂ ਭੈਣ ਭਰਾਵਾਂ ਦਾ ਵਿੱਚ ਹੀ ਟੈਲੀਫੋਨ ਆਇਆ।
ਕਿਹੜੇ ਕਿਹੜੇ ਏਅਰਪੋਰਟ ਤੇ ਸੀਗਾ ਜਦੋਂ ਉਹਨੇ ਤੁਹਾਨੂੰ ਲਾਸਟ ਵਾਰੀ ਫੋਨ ਕੀਤਾ?
ਇਹ ਮੈਂ ਨਾ ਪੜ੍ਹਿਆ ਨਹੀਂ ਇਸ ਏਅਰਪੋਰਟ ਦਾ, ਮੈਨੂੰ ਨਾਂ ਨਹੀਂ ਆਉਂਦਾ। ਜਰਮਲ ਤੋਂ ਏਅਰਪੋਰਟ ਤੇ ਉਹਨੇ ਮੈਨੂੰ ਕਿਹਾ ਕਿ ਮੈਂ ਜਰਮਨੀ ਏਅਰਪੋਰਟ ਤੇ ਹੁਣ ਐਸੇ। ਤੇ ਮੈਂ ਕਿਹਾ ਚਲੋ ਪੁੱਤਰ ਠੀਕ ਹੈ, ਤੇ ਪਰ ਤੂੰ ਮੇਰੀ ਗੱਲ ਮੰਨ ਵੀ ਨਾ ਵਸਾ ਖਾ, ਤੂੰ ਸਿੱਧਾ ਹੋਣਾ ਤੇ ਆ ਜਾ, ਇਹ ਅੰਦਰ ਨੂੰ ਨਾ ਜਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਲੋਕੀ ਮਿਹਣੇ ਮਾਰਨਗੇ ਕਿ ਤੇਰੇ ਬੱਚੇ ਜਵਾਨ ਨੇ ਤੇ ਮੈਂ ਵੀ ਬੇਇੱਜ਼ਤੀ ਮਹਿਸੂਸ ਕਰਨਾ। ਤੇ ਉਹਨਾਂ ਨੇ ਫਿਰ ਉਹਦੀ ਫਰਾਂਸ ਦੀ ਫਲੈਟ ਸੀ, ਉੱਥੇ ਸਟੇ ਸੀ ਉਹਦੀ, ਸਲੇ ਸਟੇ ਤੇ ਵੀ ਆਣ ਕੇ ਤੇ ਉਹਨੇ ਮੈਨੂੰ ਦਸ ਮਿੰਟ ਮੇਰੇ ਨਾਲ ਗੱਲ ਕੀਤੀ ਏ। ਫੋਨ ਫੇਰ ਇਹਨਾਂ ਦੋਵਾਂ ਭੈਣ ਭਰਾਵਾਂ ਦੇ ਵਿੱਚ ਆਇਆ, ਫਿਰ ਵੀ ਮੈਨੂੰ ਡੱਕਿਆ। ਫਿਰ ਉਹ ਬਾਰਾਂ ਵਜੇ ਆਣ ਕੇ ਪੁਰਤਗਾਲ ਉਤਰਦਾ ਏਅਰਪੋਰਟ ਤੇ। ਜਦੋਂ ਉੱਥੇ ਉਤਰਿਆ ਤਾਂ ਉੱਥੇ ਫਿਰ ਇਹਨੇ ਮੈਨੂੰ ਇਹਨੇ ਵੀਡੀਓ ਕਾਲ, ਉਦੋਂ ਮੈਨੂੰ ਰਾਤ ਦੇ ਬਾਰਾਂ ਵਜੇ ਵੀਡੀਓ ਕਾਲ ਕੀਤੀ ਹੈ ਕਿ ਡੈਡੀ ਜੀ ਮੈਂ ਇੱਥੇ ਏਅਰਪੋਰਟ ਤੇ ਆ ਗਿਆ ਵਾਂ ਤੇ ਹੁਣ ਮੈਂ ਨਾ ਘਰ ਜਾ ਕੇ ਤੁਹਾਨੂੰ ਫੋਨ ਲਾਉਣਾ। ਮੈਂ ਉਦੋਂ ਵੀ ਕਿਹਾ ਕਿ ਪੁੱਤਰਾ ਤੈਨੂੰ ਫੋਨ ਉਹਨਾਂ ਦਾ, ਤੂੰ ਆਨਾ ਫੇਰ ਆ ਗਿਆ, ਤੂੰ ਉਹਨਾਂ ਨਾਲ ਫੇਰ ਗੱਲ ਡਿਆ ਕਰਨ, ਹਨਾ, ਕਿ ਨਾ ਜਾ ਅੰਦਰੇ ਹੀ ਰਹਿ ਜਾ। ਮੈਨੂੰ ਕਹਿੰਦਾ ਡੈਡੀ ਜੀ ਘਬਰਾਓ ਨਾ, ਮੈਂ ਘਰ ਜਾ ਕੇ ਤੁਹਾਨੂੰ ਦਸਾਂ ਵੀਹਾਂ ਮਿੰਟਾਂ ਬਾਅਦ ਫੋਨ ਲਾਉਣਾ। ਜਦੋਂ ਘਰ ਆਇਆ, ਘਰ ਆਣ ਕੇ ਤਾਂ ਉਹਨਾਂ ਨੇ ਫੋਨ ਲਾਇਆ। ਫੋਨ ਲਾ ਕੇ ਮੈਨੂੰ ਬਸ ਇੰਨੀ ਗੱਲ ਕਹੀ ਏ ਕਿ ਡੈਡੀ ਜੀ ਮੈਂ ਘਰ ਆ ਗਿਆ। ਘਰ ਆਉਂਦਿਆਂ ਹੀ ਇੰਨੀ ਗੱਲ ਕਹਿਣ ਤੇ ਰੌਲਾ ਪੈ ਗਿਆ ਤੇ ਕੋਈ ਮੋਬਾਈਲ ਖੋਲ੍ਹਣ। ਉਹਨੇ ਮੈਨੂੰ ਇੰਨੀ ਗੱਲ ਵੀ ਕਹੀ ਹੈ ਕਿ ਡੈਡੀ ਜੀ ਮੈਨੂੰ ਬੰਦੇ ਮਾਰ ਦੇਣ ਲੱਗੇ ਨਹੀਂ, ਜਸਪ੍ਰੀਤ ਹੀ ਮਾਰ ਦੇਣ ਲੱਗੀ। ਉਦੋਂ ਦੀ ਚੀਕ ਵੀ ਨਿਕਲੀ ਏ। ਤੇ ਇਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਨੂੰ,
ਤੁਸੀਂ ਉਦੋਂ ਜਦੋਂ ਇਹ ਘਟਨਾ ਹੋਈ ਆ, ਉੱਥੇ ਦੀ ਸਰਕਾਰ ਨੂੰ ਕੋਈ ਅਹ, ਇਸ ਬਾਰੇ ਇਤਲਾਹ ਕੀਤੀ?
ਜਰਨੈਲ ਸਿੰਘ ਕਿੱਥੇ ਹੈ, ਕੋਈ ਨਹੀਂ ਜਾਣਦਾ। ਵਿਦੇਸ਼ ਦੀ ਧਰਤੀ ਵਿੱਚ ਜਿੱਥੇ ਕੋਈ ਆਪਣਾ ਨਹੀਂ ਹੁੰਦਾ, ਉੱਥੇ ਜਰਨੈਲ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ। ਕੋਈ ਐਸਾ ਵੀ ਨਹੀਂ ਜੋ ਜਰਨੈਲ ਸਿੰਘ ਨੂੰ ਲੱਭਣ ਵਿੱਚ ਮਦਦ ਕਰ ਸਕੇ। ਅਜਿਹੇ ਵਿੱਚ ਜਰਨੈਲ ਸਿੰਘ ਦੀ ਭਾਲ ਦੀ ਆਖਰੀ ਆਸ ਸਰਕਾਰਾਂ ਤੇ ਟਿਕੀ ਹੈ, ਪਰ ਸਰਕਾਰ ਇਸ ਪਰਿਵਾਰ ਦੀ ਸਾਰ ਕਦੋਂ ਲੈਂਦੀ ਹੈ ਤੇ ਜਰਨੈਲ ਸਿੰਘ ਬਾਰੇ ਕੋਈ ਖਬਰ ਉਹਨਾਂ ਨੂੰ ਕਦੋਂ ਮਿਲਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਕਪੂਰਥਲਾ ਤੋਂ ਸੁਕੇਤ ਗੁਪਤ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।